ਹੁਣ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਇੱਕ waheguru ਹੈ। ਏਕਮ ਏਕੰਕਾਰ ਨਿਰਾਲਾ, ਸਭ ਤੋਂ ਅਲੱਗ ਹੈ, ਸਭ ਤੋਂ ਅਲੱਗ ਹੈ। ਦਿਸ ਸਾਰਿਆਂ 'ਚ ਰਿਹਾ ਹੈ, ਪਰ ਸਾਰਿਆਂ ਤੋਂ ਅਲੱਗ ਹੈ। ਅਲੱਗ ਹੈ ਕਿ ਜੋ ਕੁਛ ਅਸੀਂ ਸਾਰੇ ਹਾਂ, ਉਹ ਇਹੋ ਜਿਹਾ ਰੂਪ ਨਹੀਂ। ਉਹ ਤਾਂ ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨੇਹਨ ਜੇ ਰੂਪ ਰੰਗ ਰੇਖ ਪੇਖ। ਅਸੀਂ ਰੂਪਾਂ ਰੰਗਾਂ ਵਾਲੇ ਹਾਂ, ਉਹ ਰੂਪਾਂ ਰੰਗਾਂ ਤੋਂ ਰਹਿਤ ਹੈ। ਰੂਪ ਨਾ ਰੇਖ ਨਾ ਰੰਗ ਕਿਸ ਤਰੇਹੂੰ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਸਾਡਾ ਸਾਰਿਆਂ ਦਾ ਰੂਪ ਰੰਗ ਹੈ, ਲੇਕਿਨ ਉਹ ਕਹਿੰਦਾ ਮੈਂ ਇਹਨਾਂ ਸਾਰਿਆਂ ਤੋਂ ਅਰਹਿਤ ਹਾਂ। ਠੀਕ ਹੈ ਨਾ ਜੀ? ਇਸ ਕਰਕੇ ਉਹਦੇ ਵਿੱਚ ਮਿਲਣ ਲਈ ਸਾਨੂੰ ਵੀ ਆਪਣੇ ਰੂਪ ਨੂੰ ਨਹੀਂ ਦੇਖਣਾ ਚਾਹੀਦਾ, ਆਪਣੇ ਰੰਗ ਨੂੰ ਨਹੀਂ ਦੇਖਣਾ ਚਾਹੀਦਾ ਹੈ, ਆਪਣੇ ਸਰੀਰ ਨੂੰ, ਦੇਹ ਨੂੰ ਨਹੀਂ ਦੇਖਣਾ ਚਾਹੀਦਾ। ਉਹਦੇ ਵਿੱਚ ਜਿਹੜੀ ਮਿਲਦੀ ਹੈ ਨਾ ਜਾ ਕੇ, ਉਹਦਾ ਵੀ ਰੂਪ ਰੰਗ ਨਹੀਂ ਹੈ। ਉਹਦੇ 'ਚ ਕੌਣ ਮਿਲਦੀ ਹੈ? ਸੁਰਤ ਮਿਲੇਗੀ ਸ਼ਬਦ ਦੇ ਵਿੱਚ ਜਾ ਕੇ। ਇਹ ਤਾਂ ਉਹ ਤੋਂ ਅਸੀਂ ਕੀ ਹੈ ਚੱਕਰ ਹੈ ਕਿ ਅਸੀਂ ਇੱਕ ਦੂਜੇ ਨੂੰ ਦੇਖ ਕੇ ਲੜੀ ਜਾਣ ਡਏ ਹਾਂ। ਜੇ ਕਿਤੇ ਸਾਡੀਆਂ ਸਾਰਿਆਂ ਦੀਆਂ ਸੁਰਤੀਆਂ ਗੁਰੂ ਪਾਤਸ਼ਾਹ ਕਿਰਪਾ ਕਰ ਦੇਣ ਤੇ ਉਹ ਸ਼ਬਦ ਨੂੰ ਹੀ ਦੇਖਣਾ ਸ਼ੁਰੂ ਕਰ ਦੇਣ ਤੇ ਝਗੜੇ ਸਾਰੇ ਹੀ ਮੁੱਕ ਗਏ ਨੇ। ਹੈ ਨਾ ਜੀ? ਕੀ ਹੈ? ਉਸ ਨੂੰ ਹੀ ਦੇਖਣਾ ਚਾਹੀਦਾ ਹੈ। ਆਓ ਪਾਤਸ਼ਾਹ ਇੱਥੇ ਸਾਨੂੰ ਸਮਝਾ ਰਹੇ ਨੇ ਇਹ ਕਿ ਇੱਕ ਏਕਮ ਏਕਾਰ ਨਿਰਾਲਾ ਅਮਰ ਅਜੋਨੀ, ਏਕਮ ਏਕੰਕਾਰ ਨਿਰਾਲਾ ਅਲੱਗ ਹੈ, ਬੜਾ ਅਦਭੁਤ ਹੈ, ਬੜਾ ਬਸ਼ਮਾਦ ਹੈ, ਅਚਰਜ ਹੈ ਉਹ। ਅਮਰ ਅਜੋਨੀ ਜਾਤ ਨਾ ਜਾਲਾ, ਉਹ ਅਮਰ ਮਰਨ ਦੇ ਵਿੱਚ ਨਹੀਂ ਹੈ, ਜੂਨਾਂ ਦੇ ਵਿੱਚ ਨਹੀਂ ਹੈ, ਔਰ ਉਹਦੇ ਵਿੱਚ ਕੋਈ ਜਾਤ ਪਾਤ ਦਾ ਜਾਲਾ ਹੀ ਹੈ ਨਹੀਂ ਗਾ। ਬੋਲੋ, ਜਿੱਦਾਂ ਸਾਡੀਆਂ ਜਾਤਾਂ ਹੈ ਨਾ, ਉਹਦੇ ਵਿੱਚ ਕੋਈ ਜਾਤ ਪਾਤ ਦਾ ਜਾਲਾ ਹੀ ਨਹੀਂ ਹੈ। ਜਿਹੜਾ ਜਾਲਾ ਉਹਨੂੰ ਹੀ ਤਾਂ ਮਾਇਆ ਕਹਿੰਦੇ ਨੇ। ਉਹੀ ਜਾਤ ਅਮਰ ਅਜੋਨੀ ਜਾਤ ਨਾ ਜਾਲਾ, ਅਗਮ ਅਗੋਚਰ ਰੂਪ ਨਾ ਰੇਖਿਆ। ਅਗਮ ਸਾਡੀ ਗਮਤਾ ਤੋਂ ਪਰੇ ਹੈ, ਅਗੋਚਰ ਇੰਦਰਿਆਂ ਦੀ ਪਕੜ ਤੋਂ, ਤੁਹਾਡੇ ਨੇਤਰਾਂ ਦੀ ਪਕੜ ਤੋਂ, ਜਿਤਨੇ ਸਾਡੇ ਗਿਆਨ ਇੰਦਰੇ ਹਨ ਪਕੜ ਤੋਂ ਪਰੇ ਹੈ। ਅਗਮ ਅਗੋਚਰ ਰੂਪ ਨਾ ਰੇਖਿਆ, ਉਹਦਾ ਕੋਈ ਰੂਪ ਨਹੀਂ, ਉਹਦਾ ਕੋਈ ਰੇਖ ਨਹੀਂ। ਪਰ ਖੋਜਤ ਖੋਜਤ ਘਟ ਘਟ ਦੇਖਿਆ।
ਤੇਰਾ ਕੋਈ ਰੂਪ ਨਜ਼ਰ ਵੀ ਨਹੀਂ ਆ ਰਿਹਾ। ਪਰ ਹੇ ਸੱਚੇ ਪਾਤਸ਼ਾਹ, ਜਿਸ ਵੇਲੇ ਦੇਖਦੇ ਆਂ ਤੇ ਕੋਈ ਘਟ ਜਿਤਨੀ ਵੀ ਚਾਰ ਖਾਣੀਆਂ ਰਚੀਆਂ ਨੇ, ਅੰਡਜ ਜੇਰਜ ਸੇਤਜ ਕੀਨੀ ਉਤਭੁਜ ਖਾਨ ਬਹੁਰ ਰਚ ਦੀਨੀ, ਪਰ ਕੋਈ ਐਸੀ ਮਨੁੱਖਤਾ ਹੈ, ਕੋਈ ਡੰਗਰ, ਕੋਈ ਪਸ਼ੂ, ਕੋਈ ਐਸਾ ਹੈ ਹੀ ਨਹੀਂ ਜਿਹਦੇ ਵਿੱਚ ਤੇਰੀ ਜੋਤ ਨਾ ਹੋਵੇ। ਤੂੰ ਤਾਂ ਸਰਬੀ ਰੰਗੀ ਰੂਪੀ ਤੂੰ ਹੈ। ਸਭੇ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੂੰਜਰ ਚੀਟੀ ਭਾਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਏਕਲ ਚਿੰਤਾ ਰਾਖ ਅਨੰਤਾ ਔਰ ਤਜੋ ਸਭ ਆਸਾ ਰੇ। ਪ੍ਰਾਨਬੇ ਨਾਮਾ ਭਏ ਨਹਿ ਕਾਮਾ ਕੋ ਠਾਕਰ ਕੋ ਦਾਸਾ ਰੇ। ਤੂੰ ਪਾਤਸ਼ਾਹ ਜੇ ਖੜਨਾ ਹੈ ਤੇ ਇਸ ਦੇ ਵਿੱਚ ਵੀ ਲੈ ਜਾਣਾ ਹੈ, ਤੂੰ ਭੇਦ ਮਿਟੇ ਹੀ ਦਿੰਨਾ ਹੈ ਕਿ ਠਾਕਰ ਤੇ ਦਾਸ ਦਾ ਕੋਈ ਭੇਦ ਨਹੀਂ, ਇੱਕ ਵੀ ਕਰ ਦਿੰਦਾ ਹੈ। ਬਸ ਭੇਦ ਮੁੱਕ ਗਿਆ ਤੇ ਗੱਲ ਬਣ ਗਈ ਆ, ਹੋਰ ਤਾਂ ਕੋਈ ਗੱਲ ਨਹੀਂ ਹੈ, ਹੈ ਨਾ ਜੀ? ਤੋ ਉਹਦਾ ਰੂਪ ਕੀ ਹੈ? ਇੱਕ, ਹੈ ਨਾ ਜੀ?